ਚਾਹੋਗੇ ਇਸ ਗੱਲ ਤੇ?
ਇਹ ਇਲਜ਼ਾਮ ਸਰਾਸਰ ਝੂਠ ਹੈ। ਜਿੱਥੇ ਵੀ ਇਹ ਵਾਰਦਾਤ ਹੋਈ ਹੈ, ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਇਨਕੁਆਇਰੀ ਕਰਨੀ ਚਾਹੀਦੀ ਸੀ ਕਿ ਇਹ ਵਾਰਦਾਤ ਵਾਕਈ ਹੋਈ ਸੀ। ਉੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਵੇਖਿਆ ਵੇਖਿਆ ਜਾਵੇ ਕਿ ਮੈਂ ਉਹਦੇ ਕੱਪੜੇ ਵਾਕਈ ਪਾੜ ਰਿਹਾ ਸੀ, ਕਿ ਮੈਂ ਉੱਥੇ ਵਾਕਈ ਉਹਨੂੰ ਹੱਥ ਪਾਇਆ ਸੀ ਤੇ ਉੱਥੇ ਭਰੇ ਬਾਜ਼ਾਰ ਦੇ ਵਿੱਚ ਕੋਈ ਉਹਨੂੰ ਬਚਾਉਣ ਨਹੀਂ ਆਇਆ। ਇਸ ਦੀ ਪੂਰੀ ਤਹਿਕੀਕਾਤ ਕਰਕੇ ਫਿਰ ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰਦੇ ਆ, ਉਹ ਸਾਨੂੰ ਮਨਜ਼ੂਰ ਹੈ।
ਵੀਰੇ, ਪਹਿਲੇ ਵੀ ਕੰਪਲੇਂਟਾਂ ਦਿੱਤੀਆਂ ਨੇ ਤੁਹਾਡੀ ਵਾਈਫ ਨੇ?
ਪਹਿਲੇ ਵੀ ਕੰਪਲੇਂਟਸ ਦਿੱਤੀ ਆ, ਉਹ ਕੰਪਲੇਂਟਾਂ ਤੋਂ ਸਾਰਿਆਂ 'ਚ ਝੂਠੀ ਪਾਈ ਗਈ ਆ। ਇਹਨੇ ਕਈ ਵਾਰੀ ਮਾਰ ਕੁਟਾਈ ਦੀ ਮੇਰੀ ਕੰਪਲੇਂਟਸ ਪਾਈ ਆ, ਜਿਸ ਦੇ ਵਿੱਚ ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਸਾਡਾ ਪੂਰਾ ਸਾਥ ਨਿਭਾਇਆ ਔਰ ਆਪਣੀ ਡਿਊਟੀ ਨੂੰ ਵੀ ਇਮਾਨਦਾਰੀ ਨਾਲ ਕੀਤਾ, ਜਿਸ ਕਰਕੇ ਮੈਂ ਉਹਦੇ ਵਿੱਚੋਂ ਨਿਰਦੋਸ਼ ਸਾਬਿਤ ਹੋਇਆ।
ਪਰ ਹੁਣ ਸੂਰੀ ਜੀ ਇਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਦੇਖੋ ਜੀ, ਬਗੈਰ ਇਨਕੁਆਇਰੀ ਕੀਤੇ ਉਹਨਾਂ ਨੇ ਜੋ ਕੰਮ ਕੀਤਾ ਆ, ਮੈਨੂੰ ਨਹੀਂ ਪਤਾ ਕਿਸ ਲਈ ਕੀਤਾ ਤੇ ਕੀ ਦੁਸ਼ਮਣੀ ਮੇਰੇ ਤੋਂ ਕੱਢ ਰਹੇ ਆ, ਜਦ ਕਿ ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ, ਨਾ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਆ, ਨਾ ਮੇਰੀ ਉਹਨਾਂ ਨਾਲ ਸਾਂਝ ਗਾਂਠ ਆ। ਮੈਨੂੰ ਪਤਾ ਨਹੀਂ ਉਹ ਕਿਉਂ ਉਹਦਾ ਸਾਥ ਦੇ ਰਹੇ ਆ ਔਰ ਉਹਨਾਂ ਨੂੰ ਵੀ ਪਤਾ ਆ ਕਿ ਇਹ ਲੜਕੀ ਝੂਠੀ ਆ। ਨਹੀਂ ਭਰੋਸਾ ਤੇ ਉਹਨਾਂ ਦੇ ਮਹੱਲੇ 'ਚ ਉਹੀ ਜਾ ਕੇ ਇਨਕੁਆਇਰੀ ਕੀਤੀ ਜਾਵੇ ਔਰ ਜਿੱਥੇ ਵਾਰਦਾਤ ਹੋਈ ਉੱਥੋਂ ਵੀ ਇਨਕੁਆਇਰੀ ਕੀਤੀ ਜਾਵੇ ਕਿ ਇਹ ਮੁੰਡੇ ਨੇ ਵਾਕਈ ਉੱਥੇ ਜਾ ਕੇ ਉਹਦੇ ਕੱਪੜੇ ਪਾੜੇ ਆ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
ਮੇਰੇ ਮੈਰਿਜ ਨੂੰ ਨੌਂ ਸਾਲ ਹੋ ਗਏ।
ਨੌਂ ਸਾਲ ਹੋ ਗਏ। ਵੀਰੇ, ਕਿੰਨੇ ਬੱਚੇ ਆਪਣੇ?
ਮੇਰੇ ਤਿੰਨ ਬੱਚੇ ਆ।
ਨੌਂ ਸਾਲ ਹੋ ਗਏ ਆ, ਕਿੰਨੇ ਸਾਲ ਤੁਹਾਡੇ ਕੋਲ ਰਹੀ ਹੈ ਤੁਹਾਡੀ ਵਾਈਫ?
ਮੇਰੇ ਕੋਲ ਸੱਤ ਤੋਂ ਅੱਠ ਸਾਲ ਤੱਕ ਰਹੀ ਆ। ਜਾਂ ਹਾਂਜੀ।
ਹੈ ਕਿ ਉਹ ਤੁਹਾਡਾ ਰਹਿਣਾ ਨਹੀਂ ਚਾਹੁੰਦੀ, ਤੁਹਾਡੇ ਤੇ ਇਲੀਗੇਸ਼ਨ ਲਗਾ ਰਹੀ ਹੈ, ਤੁਹਾਡੇ ਤੋਂ ਅਲੱਗ ਹੋ ਗਈ ਹੈ।
ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਜਿਹੜਾ ਘਰ ਆ ਮੇਰੇ ਨਾਮ ਤੇ ਕੀਤਾ ਜਾਵੇ, ਫਿਰ ਮੈਂ ਆਵਾਂਗੀ, ਜਾਂ ਅੱਡ ਦਿੱਤਾ ਜਾਵੇ। ਮੈਂ ਅੱਡ ਕਿਰਾਏ ਤੇ ਜਾਣ ਨੂੰ ਤਿਆਰ ਹਾਂ ਤੇ ਮੈਂ ਅਜੇ ਵੀ ਇੰਨੀਆਂ ਗਲਤੀਆਂ ਉਹਦੀਆਂ ਮਾਫ ਕਰਨ ਦੇ ਬਾਵਜੂਦ ਵੀ ਉਹਨੂੰ ਰੱਖਣ ਲਈ ਤਿਆਰ ਹਾਂ। ਮੈਂ ਹੋਰ ਕਹਿਣਾ ਚਾਹੁੰਦਾ, ਇਹ ਮੇਰੇ ਮਾਪਿਓ ਦੇ ਹੱਥੀਂ ਪੈਂਦੀ ਆ ਔਰ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੀ ਆ ਔਰ ਮੈਨੂੰ ਕਹਿੰਦੀ ਇਹ ਘਰ ਮੇਰੇ ਨਾਮ ਤੇ ਕੀਤਾ ਜਾਵੇ, ਜਿਸ ਦਾ ਕੋਈ ਮਤਲਬ ਬਣਦਾ ਨਹੀਂ। ਇਹ ਫਿਰ ਵੀ ਮੇਰੇ ਪਿੱਛੇ ਪਈ ਹੈ ਕਿ ਮੈਨੂੰ ਘਰ ਮੇਰੇ ਨਾਮ ਤੇ ਕਰ ਦਿੱਤਾ ਜਾਵੇ। ਮੈਂ ਇਹਦੇ ਨਾਲ ਅੱਡ ਕਿਰਾਏ ਤੇ ਰਹਿਣ ਨੂੰ ਤਿਆਰ ਆ। ਇਹ ਘਰ ਮੇਰੇ ਮਾਪਿਓ ਦਾ ਆ ਔਰ ਮੇਰੀ ਇਹਦੇ ਨਾਲ ਲਵ ਮੈਰਿਜ ਹੋਈ ਆ। ਇਹਨੇ ਖੁਦ ਮੇਰੇ ਨਾਲ ਲਵ ਮੈਰਿਜ ਕਰ ਕੀਤੀ ਹੈ।
ਨਾਲ ਵੀ ਕੋਈ ਝਗੜਾ ਰਹਿੰਦਾ ਉਹਦਾ?
ਮਾਪਿਓ ਦੇ ਉੱਤੇ ਉਹ ਹੁਕਮ ਚਲਾਉਂਦੀ ਹੈ, ਮਾਪਿਓ ਨੂੰ ਕੁਝ ਸਮਝਦੀ ਨਹੀਂ ਹੈ ਤੇ ਜਿਸ ਕਰਕੇ ਉਹ ਆਪਣੀਆਂ ਜ਼ਿਆਦੀਆਂ ਮਰਜ਼ੀਆਂ ਕਰਨ ਕਰਕੇ ਔਰ ਉਹਦੀ ਭੈਣ ਤੇ ਉਹਦੇ ਜੀਜੇ ਦਾ ਸਾਡੇ ਘਰ 'ਚ ਇੰਟਰਫੇਅਰ ਹੋਣ ਕਰਕੇ ਜਿਨ੍ਹਾਂ ਦੀ ਸਾਡੀ ਦੂਰੀਆਂ ਦਾ ਵਜ੍ਹਾ ਬਣੀ ਹੈ, ਜੋ ਕਿ ਪੂਰੀ ਹਿਡਨ ਸਪੋਰਟ ਉਹੀ ਕਰ ਰਹੇ ਹੈ। ਇਹਦਾ ਜੀਜਾ ਰਜ ਅ, ਰਾਜਨ ਔਰ ਉਹਦੀ ਸਿਸਟਰ ਹੈਗੀ ਮਮਤਾ। ਹੁਣ ਇਹਨਾਂ ਨੇ ਇੰਨਾ ਕੀ ਕਰਤੂਤ ਕਰ ਦਿੱਤੀ ਹੈ ਜਿਹਦੇ ਕਰਕੇ ਮੈਨੂੰ ਆਪਣੀ ਜਾਨ ਤੋਂ ਡਰ ਹੈ, ਕਿਉਂਕਿ ਇਹਨਾਂ ਨੇ ਆਏ ਦਿਨ ਦੇ ਵਿੱਚ ਕੁਛ ਗੁੰਡੇ ਲਿਆ ਕੇ ਸਾਡੇ ਘਰ ਦੇ ਵਿੱਚ ਹਮਲਾ ਕੀਤਾ।
ਜਿਸ ਦੇ ਵਿੱਚ ਇਸਦਾ ਜੀਜਾ ਰਾਜਨ ਔਰ ਇਸ ਦੀ ਭੈਣ ਮਮਤਾ ਔਰ ਇਸ ਦੀ ਮਾਂ ਊਸ਼ਾ, ਇਹਨਾਂ ਤੋਂ ਮੈਨੂੰ ਖਤਰਾ ਹੈ। ਕੱਲ੍ਹ ਨੂੰ ਮੇਰੇ ਨਾਲ ਕੋਈ ਵੀ ਅਬੀ ਨਬੀ ਹੁੰਦੀ ਆ ਤੇ ਇਸ ਦੇ ਜ਼ਿੰਮੇਵਾਰ ਇਹਨਾਂ ਦੀ ਪੂਰੀ ਟੀਮ ਹੋਏਗੀ, ਜਿਹਦੇ ਵਿੱਚ ਰਾਜਨ, ਮਮਤਾ ਔਰ ਨੇਹਾ, ਊਸ਼ਾ ਔਰ ਜਿਹੜੇ ਇਹਨਾਂ ਦੇ ਨਾਲ ਸਾਥ ਦੇ ਰਹੇ ਆ, ਉਹ ਸਾਰੇ ਹੋਣਗੇ।
ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਕਰਨਾ ਚਾਹੋਗੇ?
ਪੁਲਿਸ ਪ੍ਰਸ਼ਾਸਨ ਕੋਲ ਮੈਂ ਇਹੀ ਮੰਗ ਕਰਨਾ ਚਾਹਾਂਗਾ ਕਿ ਜੋ ਵੀ ਲੋਕ ਉਹਨੂੰ ਭੜਕਾ ਰਹੇ ਆ, ਉਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਇਹਨੂੰ ਮੇਰੇ ਨਾਲ ਘਰ ਮੇਰਾ ਵਸਾਇਆ ਜਾਵੇ।
ਕੀ ਨਾਮ ਮੈਡਮ ਆਪਣਾ?
ਮੇਰਾ ਨਾਮ ਕਿਰਨ ਹੈ ਜੀ।
ਮੰਗਤ ਰਾਮ ਨਾਲ ਕੀ ਰਿਸ਼ਤਾ ਹੈ ਤੁਹਾਡਾ?
ਮੇਰਾ ਉਹ ਛੋਟਾ ਬ੍ਰਦਰ ਹੈ ਜੀ।
ਜਿਸ ਤਰ੍ਹਾਂ ਕਿ ਤੁਹਾਡੀ ਭਾਬੀ ਨੇਹਾ ਹੈ, ਜਿਨ੍ਹਾਂ ਨੇ ਐਲੀਗੇਸ਼ਨ ਲਗਾਏ ਨੇ ਤੁਹਾਡੇ ਬ੍ਰਦਰ ਉੱਪਰ ਕਿ ਬੀਤੇ ਦਿਨੀ ਉਹਨਾਂ ਉੱਤੇ ਹਮਲਾ ਕੀਤਾ ਗਿਆ ਹੈ, ਭਰੇ ਬਾਜ਼ਾਰ ਵਿੱਚ ਉਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਗਿਆ ਔਰ ਉਹਨਾਂ ਦੇ ਕੱਪੜੇ ਫਾੜੇ ਗਏ ਨੇ, ਕੀ ਕਹਿਣਾ ਚਾਹੋਗੇ?
ਇਹ ਸਰਾਸਰ ਝੂਠ ਹੈ ਮੈਡਮ ਜੀ, ਇਹ ਕਦੀ ਵੀ ਨਹੀਂ ਹੋ ਸਕਦਾ। ਅਸੀਂ ਅਸੀਂ ਕੀ ਸਾਰੇ ਉਹਦੇ ਗਵਾਹ ਦਿੰਦੇ ਨੇ, ਸਾਡੇ ਮਹੱਲੇ 'ਚੋਂ ਵੀ, ਉਹਨਾਂ ਦੇ ਮਹੱਲੇ 'ਚੋਂ ਵੀ, ਖੁਦ ਉਹ ਆਪ ਆ ਕੇ ਕਹਿੰਦੇ ਪਏ ਨੇ ਅਸੀਂ ਇਹੋ ਜਿਹਾ ਮੁੰਡਾ ਨਹੀਂ ਹੈਗਾ। ਇਹ ਸਾਰੇ ਪ੍ਰੂਫ ਦੇਣ ਸਾਨੂੰ ਕਿ ਇਹ ਹਰਕਤ ਕੀਤੀ ਹੈ ਮੁੰਡੇ ਨੇ ਇਹੋ ਜਿਹੇ। ਉਹਦੀਆਂ ਖੁਦ ਆਪਣੀਆਂ ਭੈਣਾਂ ਨੇ, ਉਹਦੀਆਂ ਆਪਣੀਆਂ ਦੋ ਬੇਟੀਆਂ ਨੇ। ਇਹ ਮਾਂ ਕਿਹੋ ਜਿਹੀ ਜਦੋਂ ਬੱਚਿਆਂ ਨੂੰ ਸੁੱਤੇ ਛੱਡ ਕੇ ਸਹੁਰੇ ਪਰਿਵਾਰ ਨੂੰ ਕੁਛ ਮਿਲਾ ਕੇ ਦੇਗੀ ਸੁੱਤਿਆਂ ਨੂੰ, ਆਪਣੇ ਬੱਚੇ ਵੀ ਲੈ ਕੇ ਜਾ ਸਕਦੀ ਹੈ। ਕਿੱਦਾਂ ਦੀ ਮਾਂ ਜਿਹੜੀ ਬੱਚੇ ਹੀ ਛੱਡ ਕੇ ਚਲੇਗੀ? ਅੱਜ ਤੱਕ ਬੱਚਿਆਂ ਨਾਲ ਇਹਦਾ ਪਿਆਰ ਹੀ ਨਹੀਂ ਹੈਗਾ। ਇਹਨੇ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ ਕਿ ਮੇਰੇ ਬੱਚੇ ਵੀ ਹੈਗੇ ਨੇ। ਜਦੋਂ ਆਉਂਦੀ ਇਹਦੀ ਮੰਮੀ ਊਸ਼ਾ ਪੁਲਿਸ ਲੈ ਕੇ ਆਉਂਦੀ ਆ ਕਿਸੇ ਨਾ ਕਿਸੇ ਨੂੰ, ਜਾਂ ਸਾਡੇ ਘਰ ਕੋਈ ਬਦਮਾਸ਼ ਲੈ ਆਉਂਦੀ ਆ। ਇਹ ਕਿਉਂ ਲੈ ਕੇ ਆਉਂਦੇ ਨੇ? ਅਸੀਂ ਕਸੂਰ ਕੀ ਕੀਤਾ? ਇਹਨੂੰ ਪੜ੍ਹਾਇਆ ਲਿਖਾਇਆ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਰਾਈ, ਪੁਲਿਸ ਦਾ ਕੋਰਸ ਕਰਵਾਇਆ, ਜੀ ਐਨ ਐਮ ਦੀ ਨਰਸਿੰਗ ਕਾਲਜ ਕਰਵਾਈ। ਇਹਨੇ ਫਿਰ ਵੀ ਇਸ ਬੰਦੇ ਦੀ ਕਦਰ ਨਹੀਂ ਕੀਤੀ। ਕਿਹੜਾ ਬੰਦਾ ਕਹੇਗਾ ਕਿ ਮੇਰੀ ਜਨਾਨੀ ਦੇ ਮੈਂ ਰਸਤੇ 'ਤੇ ਤੁਰੀ ਜਾਂਦੀ ਤੇ ਮੈਂ ਉਹਦੀ ਇੱਜ਼ਤ ਨੂੰ ਹੱਥ ਪਾਵਾਂ? ਤਿੰਨ ਬੱਚੇ, ਸੱਤ ਸਾਲ ਉਹਦੇ ਨਾਲ ਵਿਆਹ ਨਾਲ ਰਹੀ, ਨੌ ਸਾਲ ਉਹਦੇ ਟੋਟਲ ਵਿਆਹ ਨੂੰ ਹੋ ਗਏ ਜੇ, ਸਾਢੇ ਅੱਠ ਸਾਲ ਇੱਥੇ ਰਹੀ ਆ। ਹੁਣ ਜਾ ਕੇ ਉਹਨੇ ਤਿੰਨ ਬੱਚਿਆਂ ਤੋਂ ਬਾਅਦ ਇਹਦੀ ਇੱਜ਼ਤ ਲੁੱਟਣੀ ਸੀ। ਇਹ ਸਰਾਸਰ ਝੂਠ ਹੈ। ਇਹ ਮੇਰੇ ਮਾਂ ਪਿਓ ਨੂੰ ਵੀ ਤੰਗ ਪਰੇਸ਼ਾਨ ਕਰਦੀ, ਉਹਨਾਂ ਨੂੰ ਵੀ ਕੁੱਟਦੀ ਮਾਰਦੀ ਆ। ਰਸੋਈ 'ਚ ਸਾਰਾ ਦਿਨ ਇਹਦੇ, ਮੇਰੇ ਪਾਪਾ ਸਾਰਾ ਦਿਨ ਇਹਦੇ ਨਾਲ ਹੱਥ ਵਟਾਉਂਦੇ, ਕਦੀ ਆਟਾ ਗੁੰਨ।
ਕੀ ਮਾਮਲਾ ਜੀ ਇੱਕ ਕੁੜੀ ਦਾ ਜਿਹੜਾ ਆਇਆ ਜੀ?
ਇੱਕ ਲੜਕੀ ਆ ਨੇਹਾ ਨਾਂ ਦੀ, ਇਹ ਕੋਟ ਖਾਲਸਾ 'ਚ ਵਿਆਹੀ ਹੋਈ ਆ ਸੱਤ ਸਾਲ ਤੋਂ। ਦੋ ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬਣ ਹੋਈ ਆ, ਮਤਲਬ ਇਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ। ਇਸਦੇ ਤਿੰਨ ਬੱਚੇ ਹਨ, ਦੋ ਲੜਕੀਆਂ, ਇੱਕ ਲੜਕਾ ਹੈ, ਛੋਟੇ ਛੋਟੇ ਬੱਚੇ ਤਿੰਨੇ ਹੀ। ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਕੁੱਟਮਾਰ ਕਰਕੇ ਗਿਆ ਤੇ ਇਹਦਾ ਮੈਡੀਕਲ ਕਰਵਾਇਆ, ਬਾਕੀ ਰਿਜ਼ਲਟ ਆਉਣਾ ਬਾਕੀ ਆ। ਜੋ ਰਿਜ਼ਲਟ ਆਏਗਾ, ਕਾਰਵਾਈ ਕੀਤੀ ਜਾਵੇਗੀ।
ਸਰ, ਉਹ ਲੜਕੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਸੂਟ ਪਾੜੇ ਜਾਂਦੇ, ਸਾਰਾ ਕੁਝ ਆ ਕੇ ਬਾਜ਼ਾਰ ਦੇ ਵਿੱਚ, ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ। ਕੀ ਉੱਤੇ ਕਾਰਵਾਈ ਨਹੀਂ ਕੀਤੀ ਜਾਂਦੀ?
ਕਾਰਵਾਈ ਕਰਾਂਗੇ, ਬਾਕੀ ਗੱਲ ਅਫਸਰਾਂ ਦੀ ਨੌਲੇਜ ਲਿਆਵਾਂਗੇ, ਸਾਰੀ ਗੱਲ ਕਾਰਵਾਈ ਕਰਾਂਗੇ, ਜੋ ਵੀ ਕੁਝ ਹੋਇਆ ਉਹ ਉਹ ਕਰਾਂਗੇ।
ਕਿੰਨੇ ਦੇ ਜੀ ਪਰਚਾ ਦਰਜ ਕਰਾਇਆ ਜਾਵੇ ਜੀ?
ਪਰਚਾ ਦਰਜ ਅੱਜ ਦਰਖਾਸਤ ਆਈ ਆ ਸਾਡੇ ਕੋਲ, ਤੋਂ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਹਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜਿਹੜੀ ਲਿਆਂਦੀ ਜਾਊਗੀ ਕਾਰਵਾਈ 'ਚ।
ਆਪਣਾ ਕਿੱਥੋਂ ਦਾ ਰਹਿਣ
ਕੋਰਟ 'ਚ ਇਹਨਾਂ ਦਾ ਕੋਰਟ 'ਚ ਚੱਲ ਰਿਹਾ ਵਾ।
ਤੇ ਕਿੱਥੋਂ ਦਾ ਰਹਿਣ ਵਾਲਾ ਹੈ ਆਪਣਾ ਇਹਦਾ ਘਰ ਵਾਲਾ?
ਇਹਦੇ ਘਰ ਵਾਲਾ ਕੋਟ ਖਾਲਸਾ ਦਾ ਰਹਿਣ ਵਾਲਾ,
ਕੀ ਨਾਮ ਹੈ?
ਜਿਸ ਦਾ ਨਾਂ ਕੀ ਦੱਸਿਆ ਜੀ? ਜਿਹਦਾ ਨਾਮ ਮੰਗਤ ਰਾਮ ਹੈ, ਸਨ ਆਫ ਸਾਮ ਸਾਮ ਲਾਲ।